ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ। ਤਾਂ ਪਟਾਕਾ ਫੈਕਟਰੀ ਦੇ ਵਿੱਚ ਵੱਡਾ ਧਮਾਕਾ ਹੋਇਆ ਹੈ। ਇਸ ਧਮਾਕੇ ਦੇ ਦੌਰਾਨ ਇੱਕੋ ਪਰਿਵਾਰ ਦੇ ਚਾਰ ਜੀਆਂ ਦੀ ਮੌਤ ਹੋ ਚੁੱਕੀ ਹੈ। ਤਾਂ ਜਾਣਕਾਰੀ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਪੰਜ ਜੀ ਇਸ ਧਮਾਕੇ ਦੀ ਚਪੇਟ ਦੇ ਵਿੱਚ ਆ ਜਾਂਦੇ ਨੇ, ਪਰ ਚਾਰ ਜੀਆਂ ਦੀ ਮੌਕੇ ਉੱਤੇ ਹੀ ਮੌਤ ਹੋ ਜਾਂਦੀ ਹੈ, ਪਰ ਪੰਜਵਾਂ ਜੀ ਹਸਪਤਾਲ ਦੇ ਵਿੱਚ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਹੈ। ਤਾਂ ਉਸ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ, ਸੋਗ ਦੀ ਲਹਿਰ ਦੌੜ ਰਹੀ ਹੈ। ਤਾਂ ਜੋ ਜਾਣਕਾਰੀ ਹਾਸਲ ਹੋਈ ਹੈ, ਉਸ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਇੱਕ ਘਰ ਦੇ ਵਿੱਚ ਨਜਾਇਜ਼ ਤੌਰ ਉੱਤੇ ਪਟਾਕਾ ਫੈਕਟਰੀ ਚਲਾਈ ਜਾ ਰਹੀ ਸੀ ਤੇ ਉਸ ਦੌਰਾਨ ਇਹ ਵੱਡਾ ਧਮਾਕਾ ਹੁੰਦਾ ਹੈ ਤੇ ਇਸ ਧਮਾਕੇ ਦੀ ਚਪੇਟ ਦੇ ਵਿੱਚ ਚਾਰ ਜੀ ਆ ਜਾਂਦੇ ਨੇ। ਜਿਹੜੇ ਜੀ ਇਸ ਦੀ ਚਪੇਟ ਦੇ ਵਿੱਚ ਆਏ ਨੇ, ਉਹ 18 ਤੋਂ ਲੈ ਕੇ 24 ਸਾਲਾਂ ਦੇ ਉਮਰ ਦੇ ਵਿਚਕਾਰ ਦੇ ਦੱਸੇ ਜਾ ਰਹੇ ਨੇ, ਜਿਹੜੇ ਕਿ ਇਸ ਦੀ ਚਪੇਟ ਦੇ ਵਿੱਚ ਆਏ ਨੇ, ਜਿਸ ਤੋਂ ਬਾਅਦ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜ ਰਹੀ ਹੈ। ਤੇ ਇਸ ਬਾਬਤ ਦੀ ਵੀ ਜਾਣਕਾਰੀ ਮਿਲੀ ਹੈ ਕਿ ਜਿਸ ਔਰਤ ਵੱਲੋਂ ਘਰ ਦੇ ਵਿੱਚ ਨਜਾਇਜ਼ ਫੈਕਟਰੀ ਚਲਾਈ ਜਾ ਰਹੀ ਸੀ, ਇਸ ਧਮਾਕੇ ਤੋਂ ਬਾਅਦ, ਇਹ ਘਟਨਾ ਤੋਂ ਬਾਅਦ ਖੁਦ ਉਹ ਫਰਾਰ ਹੋ ਚੁੱਕੇ ਨੇ, ਪਿੰਡ ਤੋਂ ਭੱਜੇ ਹੋਏ ਨੇ। ਪਰ ਇਸ ਧਮਾਕੇ ਦੇ ਦੌਰਾਨ ਇੱਕੋ ਪਰਿਵਾਰ ਦੇ ਚਾਰ ਜੀਆਂ ਦੀ ਦਰਦਨਾਕ ਮੌਤ ਜ਼ਰੂਰ ਹੋ ਜਾਂਦੀ ਹੈ, ਜਿਸ ਤੋਂ ਬਾਅਦ ਦੇ ਵਿੱਚ ਸਿਰਫ ਇੱਕ ਪਰਿਵਾਰ ਹੀ ਨਹੀਂ ਬਲਕਿ ਪੂਰਾ ਪਿੰਡ ਸੋਗ ਦੇ ਵਿੱਚ ਡੁੱਬਿਆ ਹੋਇਆ ਹੈ ਕਿ ਏਡੀ ਵੱਡੀ ਘਟਨਾ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਇਲਾਕੇ ਦੇ ਵਿੱਚ ਹੋ ਗਈ ਹੋਵੇ। ਤਾਂ ਪਿੰਡ ਵਾਸੀਆਂ ਦੇ ਵੱਲੋਂ, ਇੱਥੇ ਤੱਕ ਕਿ ਪਿੰਡ ਦੇ ਸਰਪੰਚ ਵੱਲੋਂ ਵੀ ਇਲਜ਼ਾਮ ਲਗਾਇਆ ਗਿਆ ਹੈ ਕਿ ਜਿਸ ਔਰਤ ਵੱਲੋਂ ਨਜਾਇਜ਼ ਤੌਰ ਉੱਤੇ ਫੈਕਟਰੀ ਚਲਾਈ ਜਾ ਰਹੀ ਸੀ, ਉਸ ਉੱਪਰ FIR ਦਰਜ ਕਰਵਾ ਦਿੱਤੀ ਗਈ ਹੈ ਅਤੇ ਨਾਲ ਹੀ ਵੀ ਦੱਸਿਆ ਗਿਆ ਹੈ ਕਿ ਉਹ ਔਰਤ ਪਿੰਡ ਤੋਂ ਭੱਜੀ ਹੋਈ ਹੈ, ਜਲਦ ਹੀ ਪੁਲਿਸ ਉਸ ਨੂੰ ਗ੍ਰਿਫਤਾਰ ਕਰੇਗੀ। ਅਤੇ ਨਾਲ ਹੀ ਪਿੰਡ ਵਾਸੀਆਂ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਉਹਨਾਂ ਦੇ ਇਲਾਕੇ ਦੇ ਵਿੱਚ, ਉਹਨਾਂ ਦੇ ਪਿੰਡ ਦੇ ਵਿੱਚ ਨਜਾਇਜ਼ ਤੌਰ ਉੱਤੇ ਫੈਕਟਰੀਆਂ ਚੱਲਦੀਆਂ ਨੇ। ਇਸ ਫੈਕਟਰੀ ਦੇ ਦੌਰਾਨ ਹੀ ਕਈ ਅਣਹੋਣੀਆਂ ਵੀ ਵਾਪਰਦੀਆਂ ਨੇ। ਜੋ ਤਸਵੀਰ ਇਹ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਘਰ ਦੇ ਵਿੱਚ ਨਜਾਇਜ਼ ਤੌਰ ਉੱਤੇ ਫੈਕਟਰੀ ਚਲਾਈ ਜਾ ਰਹੀ ਸੀ ਪਟਾਕਿਆਂ ਦੀ ਤੇ ਉਸ ਦੌਰਾਨ ਹੀ ਇਹ ਵੱਡਾ ਧਮਾਕਾ ਹੋ ਜਾਂਦਾ ਹੈ ਤੇ ਧਮਾਕੇ ਦੇ ਦੌਰਾਨ ਹੀ ਇੱਕੋ ਪਰਿਵਾਰ ਦੇ ਚਾਰ ਜੀਆਂ ਦੀ ਦਰਦਨਾਕ ਮੌਤ ਹੋ ਜਾਂਦੀ ਹੈ। ਪੰਜਵਾਂ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸਿਆ ਜਾ ਰਿਹਾ ਹੈ, ਹਸਪਤਾਲ ਦੇ ਵਿੱਚ ਉਸ ਦਾ ਇਲਾਜ ਚੱਲ ਰਿਹਾ, ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਹੈ। ਤੇ ਦੱਸਿਆ ਜਾ ਰਿਹਾ ਹੈ ਪਿੰਡ ਦੇ ਸਰਪੰਚ ਵੱਲੋਂ ਕਿ ਉਹਨਾਂ ਕੋਲ ਲਾਇਸੈਂਸ ਨਹੀਂ ਸੀਗਾ ਇਸ ਨੂੰ ਲੈ ਕੇ ਅਤੇ ਬਿਨਾਂ ਲਾਇਸੈਂਸ ਦੇ ਇਹ ਫੈਕਟਰੀ ਜਿਹੜੀ ਉਸ ਵੱਲੋਂ ਨਾਜਾਇਜ਼ ਤੌਰ ਉੱਤੇ ਚਲਾਈ ਜਾ ਰਹੀ ਸੀ, ਕਿਸੇ ਵੱਲੋਂ ਵੀ ਕੋਈ ਐਕਸ਼ਨ ਨਹੀਂ ਲਿਆ ਗਿਆ। ਤੇ ਇਸ ਨੂੰ ਲੈ ਕੇ ਪਿੰਡ ਵਾਸੀਆਂ ਦੇ ਵਿੱਚ ਰੋਸ ਵੀ ਪਾਇਆ ਜਾ ਰਿਹਾ ਹੈ ਅਤੇ ਗੁੱਸਾ ਵੀ ਪਾਇਆ ਜਾ ਰਿਹਾ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਪਿੰਡ ਦੇ ਵਿੱਚ ਨਾਜਾਇਜ਼ ਫੈਕਟਰੀਆਂ ਚੱਲ ਰਹੀਆਂ ਨੇ। ਇਸ ਨਾਜਾਇਜ਼ ਫੈਕਟਰੀਆਂ ਦੇ ਚੱਲਣ ਦੌਰਾਨ ਹੀ ਇਹ ਵੱਡਾ ਧਮਾਕਾ ਜਿਹੜਾ ਪਟਾਕਿਆਂ ਦੀ ਫੈਕਟਰੀ ਦੇ ਵਿੱਚ ਹੋ ਜਾਂਦਾ, ਜੋ ਕਿ ਇੱਕ ਘਰ ਦੇ ਵਿੱਚ ਲਗਾਈ ਗਈ ਸੀ ਅਤੇ ਇਸ ਧਮਾਕੇ ਦੇ ਦੌਰਾਨ ਇੱਕੋ ਪਰਿਵਾਰ ਦੇ ਚਾਰ ਜੀਆਂ ਦੀ ਦਰਦਨਾਕ ਮੌਤ ਹੋ ਜਾਂਦੀ ਹੈ। ਤੇ ਇਹ ਮਾਮਲਾ ਜਿਹੜਾ ਦੱਸਿਆ ਜਾ ਰਿਹਾ ਹੈ ਬਿਆਸ ਦੇ ਨਜ਼ਦੀਕ ਪਿੰਡ ਨੰਗਲ ਤੋਂ ਸਾਹਮਣੇ ਆਇਆ, ਜਿੱਥੇ ਇੱਕ ਘਰ ਦੇ ਵਿੱਚ ਇੱਕ ਔਰਤ ਵੱਲੋਂ ਹੀ ਪਟਾਕਿਆਂ ਦੀ ਨਾਜਾਇਜ਼ ਫੈਕਟਰੀ ਚਲਾਈ ਜਾ ਰਹੀ ਸੀ ਤੇ ਇਸ ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਹੈ। ਹਰ ਕਿਸੇ ਦੀਆਂ ਕਹਿ ਲਿਆ ਜਾਵੇ ਕਿ ਸੋਗ ਦੇ ਵਿੱਚ ਡੁੱਬਿਆ ਹੋਇਆ, ਹਰ ਕਿਸੇ ਦੀਆਂ ਅੱਖਾਂ ਜਿਹੜੀਆਂ ਨੇ ਉਹ ਨਮ ਨੇ, ਕਿਉਂਕਿ ਬਹੁਤ ਹੀ ਛੋਟੀ ਉਮਰ ਦੇ ਨੌਜਵਾਨ ਨੇ ਜਿਨ੍ਹਾਂ ਦੀ ਜਾਨ ਚਲੇ ਗਈ ਹੈ। ਤੇ ਇਸ ਘਟਨਾ ਤੋਂ ਬਾਅਦ ਹਰ ਕਿਸੇ ਦੀਆਂ ਜਿਹੜੀਆਂ ਨੇ ਅੱਖਾਂ ਨਮ ਨੇ। ਪਰ ਉੱਥੇ ਇਸ ਵਿਚਾਲੇ ਤੁਹਾਨੂੰ ਦੱਸ ਦਿੰਦੇ ਹਾਂ, ਪਿੰਡ ਦੇ ਸਰਪੰਚ ਵੱਲੋਂ ਕਿਹਾ ਗਿਆ ਕਿ FIR ਉਸ ਮਹਿਲਾ ਦੇ ਖਿਲਾਫ ਦਰਜ ਕਰਵਾ ਦਿੱਤੀ ਗਈ ਹੈ ਤੇ ਹੁਣ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰਵਾਵੇਗੀ ਤੇ ਜੋ ਨਜਾਇਜ਼ ਤੌਰ ਉੱਤੇ ਫੈਕਟਰੀਆਂ ਚੱਲ ਰਹੀਆਂ ਨੇ ਘਰ ਦੇ ਵਿੱਚ, ਉਸ ਨੂੰ ਬੰਦ ਕਰਵਾਉਣ ਦੇ ਵਿੱਚ ਸਾਡਾ ਵੀ ਸਹਿਯੋਗ ਰਹੇਗਾ ਤੇ ਪੁਲਿਸ ਵੀ ਇਸ ਜਾਂਚ ਦੇ ਵਿੱਚ ਆਪਣੇ ਕਾਰਵਾਈ ਕਰੇਗੀ। ਤੇ ਇਸ ਪੂਰੇ ਮਾਮਲੇ ਨੂੰ ਲੈ ਕੇ ਹੋਰ ਕੀ ਕੁਝ ਕਹਿਣਾ ਪਿੰਡ ਦੇ ਸਰਪੰਚ ਦਾ, ਸੁਣ ਲੈਂਦੇ ਹਾਂ।
ਦੇਖੀਏ ਜੀ, ਜਦੋਂ ਇਹ ਵਾਪਰਿਆ ਹਾਦਸਾ, ਮੈਂ ਤੇ ਇੱਥੇ ਨਹੀਂ ਸੀਗਾ। ਇਹ ਕੋਈ ਨੰਗਲ ਪਿੰਡ ਜਿੱਥੇ ਹੋਇਆ, ਕੋਈ ਪਟਾਕਿਆਂ ਦਾ ਕੰਮ ਚਲਾਉਂਦੇ ਸੀ, ਉਹਦੇ ਵਿੱਚ ਇਹ ਹਾਦਸਾ ਹੋਇਆ। ਕੁਝ ਬੱਚਿਆਂ ਦੀਆਂ ਜਾਨਾਂ ਚਲੇ ਗਈਆਂ, ਕੁਝ ਇੱਕ ਬੱਚਾ ਉਹਦੇ ਵਿੱਚ ਹੈਗਾ ਇਲਾਜ ਅਧੀਨ ਹੈ। ਅਸੀਂ ਪ੍ਰਸ਼ਾਸਨ ਦੇ ਅਗਾੜੀ ਵੀ ਇਹੋ ਜ਼ੋਰ ਕਰਦੇ ਆ ਕਿ ਦੋਸ਼ੀ ਜਿਹੜੇ ਹੈਗੇ ਆ, ਉਹਨਾਂ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ, ਬਾਕੀਆਂ ਨੂੰ ਇਨਸਾਫ ਮਿਲਣਾ ਚਾਹੀਦਾ। ਤੀਜੀ ਗੱਲ ਹੈ ਕਿ ਪਰਿਵਾਰ ਸਾਰਾ ਇੱਕ ਹੈ, ਸਾਰੇ ਚਾਚੇ ਤਾਏ ਦੇ ਇੱਕ ਦੂਜੇ ਦੇ ਹੀ ਭੈਣ ਭਰਾ ਨੇ, ਸਾਰੇ ਇਕੱਠੇ ਨੇ, ਠੀਕ ਹੈ। ਤੇ ਅਜੇ ਸਾਡਾ ਜਿਹੜਾ ਹੈਗਾ ਕਿ ਸਾਡੀ ਹਮੇਸ਼ਾ ਇਹ ਕੋਸ਼ਿਸ਼ ਰਹੀ ਹੈ, ਔਰ ਮੈਂ ਸਾਰੇ ਪਿੰਡ ਦਾ ਵੀ ਬੜਾ ਧੰਨਵਾਦੀ ਹਾਂ ਕਿ ਸਾਡੇ ਸਾਰੇ ਨਗਰ ਨੇ, ਦੋਵਾਂ ਨਗਰਾਂ ਨੇ ਇੰਨਾ ਸਹਿਯੋਗ ਦਿੱਤਾ ਹੈ ਕਿ ਜਿੰਨੀ ਹੈਸੀਅਤ ਦੇ ਮੁਤਾਬਕ ਆਪਣੀ ਇਸ ਦੁਕਾਨ ਦੇ ਵਿੱਚ ਹਿੱਸਾ ਪਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜੇ ਸਾਡੇ ਪਿੰਡ ਦੀਆਂ ਨੰਨੀਆਂ ਨੰਨੀਆਂ ਜਾਨਾਂ ਵਾ, ਇਹ ਬਚ ਕੇ। ਅਸੀਂ ਹੁਣ ਵੀ ਮੈਂ ਇਹ ਅਰਦਾਸ ਕਰਦਾ ਹੁਣ ਪਰਮਾਤਮਾ ਅਗਾੜੀ, ਉਹ ਵਾਹਿਗੁਰੂ ਸੱਚੇ ਪਾਤਸ਼ਾਹ, ਕਿ ਵਾਹਿਗੁਰੂ ਜਿਹੜਾ ਇੱਕ ਵੀ ਬੱਚਾ ਹੈਗਾ ਬਚਿਆ ਹੈ, ਉਹਨੂੰ ਤੰਦਰੁਸਤੀਆਂ ਦੇ, ਉਹਨੂੰ ਲੰਮੀ ਆਯੂ ਬਖਸ਼। ਉਹ ਅੱਜ ਇਸ ਵਿਹੜੇ ਦੇ ਵਿੱਚ ਆ ਕੇ, ਮੇਰੇ ਪਿੰਡ ਦੇ ਵਿਹੜੇ ਦੇ ਵਿੱਚ ਆਣ ਕੇ ਉਹ ਇਹਨਾਂ ਗਲੀਆਂ 'ਚ ਖੇਡੇ ਤਾਂ ਸਾਡੇ ਮਨ ਨੂੰ ਕੁਛ ਨਾ ਕੁਛ ਸ਼ਾਂਤੀ ਮਿਲ ਸਕੇ।
ਟੋਟਲ ਪਰਿਵਾਰ ਦੇ ਕਿੰਨੇ ਜੀ ਚਲੇ ਗਏ?
ਇਹ ਜੀ ਇੱਕ ਟੋਟਲ ਪੰਜ ਮੈਂਬਰ ਜਿਹੜੇ ਇਸ ਸਾਡੇ ਪਿੰਡ ਦੇ ਸੀ।
ਜਿਹੜੇ ਮਾਲਕ ਸੀਗੇ ਫੈਕਟਰੀ ਦੇ, ਉਹ ਕਿੱਥੋਂ ਦੇ ਰਹਿਣ ਵਾਲੇ ਸੀ?
ਹਾਂਜੀ,
ਮਾਲਕ ਕਿੱਥੋਂ ਦੇ ਰਹਿਣ ਵਾਲੇ ਸੀਗੇ?
ਮਾਲਕ ਇੱਥੋਂ ਦੇ ਪਿੰਡ ਦੇ ਹੀ ਹੈ ਜੀ।
ਕੀ ਲੱਗਦਾ ਹੈ ਕਿ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ ਨਹੀਂ?
ਹਾਂਜੀ,
ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੈ? ਬੂਹਾ ਬੰਦ ਕਰੋ।
ਪੁਲਿਸ ਵੱਲੋਂ FIR ਤੇ ਲੌਂਚ,
ਦਰਵਾਜ਼ਾ ਤੇ ਬੰਦ ਕਰ ਲਓ।
ਹਾਂਜੀ, ਪੁਲਿਸ ਵੱਲੋਂ FIR launch ਹੋਈ ਆ। ਜਿਹੜੀ FIR launch ਹੋਈ ਆ, ਕੋਈ ਮੈਨੂੰ ਪਤਾ ਨਹੀਂ, ਹੁਣ ਇਹ ਨਹੀਂ ਪਤਾ ਕਿ ਇਸ ਚੀਜ਼ ਦਾ ਕਲੀਅਰ ਨਹੀਂ ਗਾ ਕੋਈ ਪਤਾ ਵੀ ਕਿਹੜਾ ਬੰਦਾ ਪਟਾਕਿਆਂ ਦਾ ਕੰਮ ਕਰਦਾ ਹੈ, ਬਾਲਸੋਂ ਉੱਤੇ ਸੀਗਾ ਜੀ, ਠੀਕ ਹੈ। ਜਿਹੜੀ ਉਹ ਇੱਕ ਮਿੰਟ ਕਰੋ ਜੀ, ਜਿਹੜੀ ਲੇਡੀਜ਼ ਇੱਕ ਉੱਥੇ ਸੀ ਜਿਹਦੇ ਘਰ 'ਚ ਹੋ ਰਿਹਾ ਸੀ, ਦੇਖੋ ਹੈ ਤੇ ਅਨਲੀਗਲ ਸੀ, ਮੈਂ ਨਹੀਂ ਕਹਿੰਦਾ। ਦੇਖੋ ਜੇ ਉਸ ਲੇਡੀ ਦਾ ਵੀ ਹੈ ਕਿ ਜਿੰਨਾ ਚਿਰ ਆਪਾਂ ਲਾਇਸੈਂਸ ਨਹੀਂ ਲਿਆ, ਕੁਛ ਨਹੀਂ ਹੈਗਾ, ਕੁਛ ਨਹੀਂ ਹੈਗਾ, ਤੇ ਉੱਥੇ ਇਜਾਜ਼ਤ ਕਿਹਨੇ ਦਿੱਤੀ ਹੈ?
ਇਹ ਤੇ ਬਣਦਾ, ਇਹ ਤੇ ਪ੍ਰਸ਼ਾਸਨ ਦਾ ਕੰਮ ਵੇਖਣਾ ਹੈ ਕੀ ਹੈ ਕੀ ਨਹੀਂ, ਪਰ ਮੈਂ ਇਹ ਕਹਿੰਦਾ ਕਿ ਇਹਦਾ 'ਚ ਜਿਨ੍ਹਾਂ ਦੇ ਹੋਇਆ ਵਾ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ।
ਤੁਸੀਂ ਐਜ਼ ਅ ਸਰਪੰਚ ਵਜੋਂ ਜਿਹੜੀ ਹੈ ਪਰਿਵਾਰ ਦੀ ਮਦਦ ਕਰ ਰਹੇ ਹੋ, ਕਥਿਤ ਦੋਸ਼ੀਆਂ ਨੂੰ ਲੱਭਣ ਦੀ ਭਾਲ ਵੀ ਕਰ ਰਹੇ ਹੋ, ਕਿਤੇ ਨਾ ਕਿਤੇ ਜਿਹੜੇ ਆ ਮੌਜੂਦਾ ਹੋ ਜਾਣ ਤਾਂ ਉਹਨਾਂ ਨੂੰ ਇਨਸਾਫ ਜਿਹੜਾ ਮਿਲ ਸਕੇ।
ਵੇਖੋ, ਅਸੀਂ ਤਾਂ ਕੋਸ਼ਿਸ਼ ਕਰ ਰਹੇ ਹਾਂ, ਅਸੀਂ ਉਹਨਾਂ ਦੇ ਪਰਿਵਾਰਾਂ ਨੂੰ ਵੀ ਕਹਿ ਰਹੇ ਹਾਂ ਜਿਹੜੇ ਉਹਦੇ ਹੈਗੇ ਆ ਵੀ ਆਣ ਕੇ ਜਿੱਥੇ ਹੈਗੇ ਸਾਹਮਣੇ ਆਓ, ਇਹਨਾਂ ਦੀ ਮਦਦ ਕਰੋ, ਜਿੰਨੇ ਜੋਗੇ ਹੈਗੇ ਉਹਨਾਂ ਦੀ ਮਦਦ ਕਰੋ। ਤੇ ਇੱਕੋ ਤੇ ਪਰਿਵਾਰ ਆ, ਆਪੇ ਉਹ ਆਪਣਾ ਪੇਸ਼ ਵੀ ਹੋ ਆਣ ਕੇ।